ਆ। ਕੱਢੋ ਬੀ ਇਹਦੇ ਚੋਂ ਆਪਣਾ ਝੋਨੇ ਦਾ। ਸਾਰੇ ਡਰੰਮ ਫੋਲੋ ਕੱਢ ਕੇ। ਹਾਂਜੀ।
ਆਹ ਪੜ ਕੇ ਦਵਾਈ ਭਰੀ ਨਾਲ।
ਕਣਕ, इसके बीच ਕਣਕ ਹੈ। ਆ ਜਾਪਦਾ। ਇਹਨੂੰ ਖੋਲੋ ਦੋਵਾਂ ਨੂੰ। ਆਹ ਲਸਣ ਵੀ ਘਰ ਦਾ ਲਾਇਆ ਆਪਾਂ।
ਆ ਵਾ।
ਇੱਕ ਵਾਰ ਤਾਂ ਤਿੰਨ ਭੜੋਲੇ
ਤਿੰਨ ਭੜੋਲੇ ਕਿਹੜੇ?
ਆ ਜਿਹੜੇ।
ਆ ਵੀ ਤਿੰਨੇ?
ਆਹ, ਇਹਨਾਂ ਚ ਝੋਨਾ।
ਤੇ ਚੌਥਾ ਕਿਹੜਾ?
ਚੌਥਾ ਨਹੀਂ, ਉਧਰੋਂ ਪਤੋੜ।
ਇਹ ਹੱਥ ਨਾਲ ਝਾੜ ਕੇ ਅਸੀਂ ਰੱਖਿਆ ਬੀ 110 ਝੋਨੇ ਦਾ। ਬਹੁਤ ਸੋਹਣਾ ਬੀ ਅੱਜ ਇਹਦੀ ਕੱਢ ਕੇ ਦਵਾਈ ਲਾ ਕੇ ਤੇ ਸਵੇਰੇ ਪਨੀਰੀ ਬੀਜਾਂਗੇ। 5 ਕਿੱਲੋ ਕਿੱਲੇ ਦਾ ਤੇ 4 ਕਿੱਲੋ ਮਰਲੇ ਦਾ, ਇਸ ਹਿਸਾਬ ਨਾਲ ਅਸੀਂ ਤੇ ਬੀਜਦੇ ਆ। ਤਿੰਨ ਡਰਮ ਇਹਦੇ ਆ ਤੇ ਇੱਕ ਡਰਮ ਫੂਸੇ 44 ਦਾ। 2009 ਮਾਡਲ ਬੁਲਟ, 2006 ਨੰਬਰ, ਪੁੱਠੇ ਗੇਅਰਾਂ ਵਾਲਾ ਆ ਡਿਸਕਵਰ। ਇਹਨਾਂ ਨੂੰ ਹੁਣ ਧੋਣੇ ਧਾਣੇ ਆ। ਕਿੰਨੇ ਭੜੋਲਿਆਂ ਲੱਗੀ ਭਾਜੀ? ਹੈਂ? ਦਵਾਈ ਲੱਗ ਗਈ ਇਹਨੂੰ? ਕਿੰਨੇ ਕਿੰਨੇ ਹੋਏ ਅੱਜ ਦੇ ਕੁਇੰਟਲ ਇਹ?
ਇਹ 3.5
3.5?
ਕੁਇੰਟਲ।
3.5 ਕੁਇੰਟਲ ਇੱਕ ਭੜੋਲੇ ਚ ਨਿਕਲ ਆਇਆ। ਅੱਜ ਜੀਪ ਵਿਹਲੀ ਸੀ ਤੇ ਏਕਨੂਰ ਸਿੰਘ ਨੂੰ ਆਖਿਆ ਕਿ ਇਹਨੂੰ ਧੋਈਏ ਅੱਜ, ਰੀਝ ਨਾਲ ਲਸ਼ਕਾਈਏ। ਹੁਣ ਅੱਜ ਲੱਗਾ ਧੋਣ। ਪਹਿਲਾਂ ਫੋਰਚੂਨਰ ਧੋ ਕੇ ਹਟਿਆ, ਹੁਣ ਜੀਪ ਲਸ਼ਕਾਉਣ ਡਿਆ ਪੂਰਾ ਲੰਡੀ ਜਿੱਲੀ। ਐ ਰੀਝ ਨਾਲ ਲਸ਼ਕਾ ਦੇ। ਹਾਂ, ਇਹਨੂੰ ਵੀ ਸ਼ੌਂਕ ਆ ਮੇਰੇ ਵਰਗੇ ਨੂੰ।
ਨਾਲ ਚਾਚਾ ਭਤੀਜਾ ਦੋਵੇਂ ਧੋਣ ਡਏ ਸਤਨਾਮ ਸੋਂ। ਇਹਨੂੰ ਸ਼ੌਕ ਹੁੰਦਾ ਲੰਡੀ ਜੀਪ, ਨਾਲ ਰਫਲ ਤੇ ਘੋੜੀਆਂ, ਏਦਾਂ ਬੜਾ ਆਨੰਦ ਈ ਇਹਨੂੰ, ਸਤਨਾਮ ਸੋਂ ਨੂੰ ਸਾਡੇ ਨੂੰ। ਲੰਡੀ ਜੀਪ, ਉਹਦੇ ਵਿੱਚ ਬੈਠਾ ਹੋਵੇ, ਨਾਲ ਪੰਜ ਸੱਤ ਬੰਦੇ ਹੋਣ, ਇਹ ਫਿਰਦਾ ਹੋਵੇ ਨਾ, ਕਦੀ ਮੋਟਰ ਦੇ ਉੱਧਰ ਤੇ ਕਦੀ ਮੋਟਰ ਦੇ ਉੱਧਰ। ਕਦੀ ਜਾਵੇ ਤੂੜੀ ਵਾਲੀ ਮਸ਼ੀਨ ਦੇ ਮਗਰ ਤੇ ਕਦੀ ਜਾਵੇ ਬੰਦਿਆਂ ਦੇ ਮਗਰ। ਲੰਡੀ ਜੀਪ ਹੋਵੇ ਪਰ ਕੋਲ।
ਕਦੀ ਪੋਕਲੈਨਾਂ ਦੇ ਮਗਰ।
ਹਾਂ।
ਰੰਗ ਈ ਨਾ ਲਾ ਦੇ ਕਿਤੇ।
ਆਪਣੇ ਵੀਰ ਸੰਧੂ ਸਾਹਿਬ ਰਣਜੋਤ ਸਿੰਘ ਝਾੜੂ ਦੀ ਸੇਵਾ ਨਾਲ ਕਰ ਰਿਹਾ, ਨਾਲ ਗਲੀ ਦੀ ਸੇਵਾ ਹੋ ਰਹੀ ਆ। ਤੇ ਆਪਾਂ ਨੇ ਨਾ ਸ਼ੈੱਡ ਦੇ ਵਿੱਚ ਤੂੜੀ ਪਾਈ ਸੀ ਤੇ ਤੂੜੀ ਸ਼ੈੱਡ ਦੇ ਵਿੱਚ ਪਾ ਕੇ ਸ਼ੈੱਡ ਗਿਆ ਭਰ। ਤੇ ਸੰਧੂ ਸਾਹਿਬ ਕਹਿੰਦੇ, ਭਾਈ ਜੋਧ ਸਿੰਘ ਕਹਿੰਦੇ ਵੀ ਨਾਲ ਹੀ ਗਲੀ ਦੀ ਸੇਵਾ ਤੇ ਨਾਲੇ ਸਫਾਈ, ਇਹ ਪਹਿਲਾਂ ਜ਼ਰੂਰੀ ਆ। ਤੇ ਹਰ ਕੋਈ ਲੰਘਦਾ ਮੇਰਾ ਵੀਰ ਕਹਿੰਦਾ, ਯਾਰ ਇਹਨਾਂ ਤੂੜੀ ਲਈ ਪਾ ਤੇ ਗਲੀ ਦੀ ਨਹੀਂ ਸਫਾਈ ਕੀਤੀ। ਆਪਣਾ ਭਾਜੀ ਰਣਜੋਤ ਸਿੰਘ ਕਹਿੰਦੇ, ਫੜੋ ਯਾਰ, ਆਪਾਂ ਕਰੀਏ ਗਲੀ ਦੀ ਸਫਾਈ, ਨਾਲੇ ਤੂੜੀ ਇਕੱਠੀ ਹੋ ਜੂ, ਨਾਲੇ ਗਲੀ ਦੀ ਸਫਾਈ ਹੋ ਜੂ। ਤੇ ਮੇਰਾ ਵੀਰ ਸੰਧੂ ਸਾਹਿਬ ਰਣਜੋਤ ਸਿੰਘ ਲੱਗੇ ਆਪ ਖੁਦ।
ਚੜਵਾ ਨਹੀਂ ਹੈਗਾ, ਚੜਵਾ ਨਹੀਂ ਪਾਇਆ।
ਹਾਂਜੀ ਵੀਰ ਜੀ, ਅਸੀਂ ਨਾ ਦੂਜਾ ਸਾਡਾ ਨਾ ਇਹ ਖੰਭਾ ਜਿਹੜਾ ਅਸੀਂ ਲਾਇਆ ਸੀ ਆਪਣਾ ਬੇੜੇ ਦਾ ਰੱਸਾ ਬੰਨ੍ਹਣ ਵਾਸਤੇ, ਜਿਹਨਾਂ ਬੇੜਾ ਆਰ ਪਾਰ ਜਾਂਦਾ ਵਾ, ਉਹ ਵੀਰ ਜੀ ਫੜ ਕੇ ਬੈਠੇ ਆ ਰੱਸੇ ਨੂੰ। ਤੇ ਉਹ ਆ ਜਿਹੜਾ ਬੇੜਾ ਹੈ ਨਾ, ਇਹਦੇ ਵਾਸਤੇ ਦੂਜਾ ਰੱਸਾ ਪਾਇਆ ਜਿੱਦਾਂ ਆਰ ਪਾਰ ਲੰਘਣ ਵਾਸਤੇ। ਤੇ ਇਹ ਜਿੱਦਾਂ ਨਾ ਹਵਾ ਦੇ ਨਾਲ ਪਾਣੀ ਤੇਜ਼ ਤੇ ਉਹਦਾ ਕਰਕੇ ਰੱਸਾ ਜਿਹੜਾ ਨਾ, ਆਹ ਜਿਹੜਾ ਖੰਭਾ ਗੱਡਿਆ ਨਾ, ਇਹ ਟੁੱਟ ਗਿਆ ਸੀ। ਤੇ ਆਪਣੇ ਵੀਰ ਹੋਣੀ ਇੱਧਰ ਹੈਗੇ ਸੀ ਪੰਜ ਛੇ ਜਣੇ, ਉਹਨਾਂ ਫੜ ਲਿਆ, ਨਹੀਂ ਤੇ ਆਹ ਜਿਹੜਾ ਬੇੜਾ ਹੈ ਨਾ, ਇਹ ਰੁੜ੍ਹ ਜਾਣਾ ਸੀ। ਹਾਂਜੀ ਵੀਰ ਜੀ। ਓਏ।
ਤੇਰੇ ਵਰਗਾ ਬੰਦਾ ਸੀ ਜਿਹੜਾ ਉੱਥੇ ਕੋਲ ਖੰਭੇ।
ਤੇ ਇਹ ਮੇਰਾ ਵੀਰ ਜੀ ਖੰਭਾ ਕੱਢਤਾ ਵਾ। ਇਹ ਟੁੱਟ ਗਿਆ ਸੀ ਬੇੜੇ ਦੇ ਨਾਲ, ਪਾਣੀ ਦੇ ਵਹਾਅ ਨਾਲ, ਜ਼ਿਆਦਾ ਜ਼ੋਰ ਨਾਲ। ਤੇ ਉਹ ਰੱਸਾ ਜਿਹੜਾ ਬੰਨ੍ਹਣ ਲੱਗੇ ਆ ਤੇ ਇਹ ਖੰਭੇ ਦੇ ਨਾਲ।
ਨਟ ਪਾਓ, ਨਟ ਪਾਓ।
ਉਹ ਰੱਸਾ ਲਿਆ ਫੜ ਕੇ, ਰੱਸਾ ਲਿਆ ਫੜ ਕੇ।
ਓਏ, ਆਪਣੇ ਕਿੱਥੇ ਆਟੋ ਚ ਵੀ ਹੈਗੇ ਨਟ ਨੁੱਟ ਜੇ।
ਇਹ ਬੰਨ੍ਹ ਤੇ ਸੇਵਾ ਲੱਗੀ ਆ।
ਇਹ ਬਾਬੇ ਭਗਤ ਰਮਦਾਸ ਦੀ ਸੇਵਾ।
ਇਹ ਬਾਬੇ ਕਿਹੜੇ ਆਏ ਆ?
ਇਹ ਕਾਰ ਸੇਵਾ ਚੱਲੀ ਆ। ਬਾਬਾ ਯੋਧਾ ਸ਼ਾਹ ਹੋਏ। ਬਾਬਾ ਯੋਧਾ ਸ਼ਾਹ ਹੋਏ ਸੀ ਤੇ ਉਹ ਮੂੰਹ ਖੋਰ ਦੀ ਬਿਮਾਰੀ ਠੀਕ ਕਰਦੇ।
ਆਪਣੇ ਕੋਈ ਪਤਾ ਨਹੀਂ ਪੰਜਾਬ ਚ ਸੱਚੀ ਕੋਈ ਹੋਇਆ ਹੋਵੇ, ਆਖੇ ਮੇਰਾ ਨਾਂ ਲਈ ਜਾਂਦੇ।
ਕੋਈ ਗੱਲ ਨਹੀਂ, ਕਰ ਲਾਂਗੇ, ਕਰ ਲਾਂਗੇ।
ਕੋਨਿਆਂ ਨਾਲ ਸਗੋਂ ਮੇਰੀ ਸੰਗਤ ਆ ਫਿਰ ਤੇ।
ਕਬਜ਼ਾ ਨਾ ਕਰ ਲਿਆ ਕਿਤੇ। ਤੂੰ ਆਖੇ ਮੇਰਾ ਨਿਸ਼ਾਨ ਸਾਹਿਬ ਲਾਇਆ।
ਬਣਾਉਣ ਵਾਲਾ ਵਿੱਚ ਆਉਂਦਾ ਹੀ ਹੁੰਦਾ।
ਹਾਂ ਹੋਇਆ ਨਾ ਕਹੀ ਮਾਰ ਦੇਣੀ। ਉਹ ਵੱਢ ਕੇ
ਓਏ।
ਜੋਗਾ ਨਾ ਨਿੱਕਾ ਹੁੰਦਾ ਸੀ, ਇਹਨਾਂ ਦਾ ਗੁਰਮੀਤ ਤਨਿਆ ਨੇ ਗਿਆ ਸਾਈਕਲ ਤੇ, ਤੇ ਮੈਂ ਉਹਦਾ ਮੁੰਡਾ ਸੀ, ਉਹਨੇ ਧੱਕਾ ਤਾ ਸਾਈਕਲ ਨੂੰ ਤੇ ਇਹ ਵੱਜੇ ਕੰਧ 'ਚ। ਜੋਗੇ ਟੁੱਟ ਗਿਆ ਦੰਦ। ਉਹ ਮੁੰਡੇ ਤੇ ਆ ਗਿਆ ਹੱਸ ਤੇ ਇੱਕ ਦਿਨ, ਕਹਿੰਦਾ ਕਿ ਦੰਦ ਆ ਜੋਗਾ। ਮੇਰਾ ਦੰਦ ਟੁੱਟਾ। ਕਹਿੰਦਾ ਮੇਰੀ ਮੰਮੀ ਨੇ ਮੈਨੂੰ ਕੁੱਟਣਾ।
ਪਾਈ ਮਾੜਾ।
ਚੱਲ ਉਧਰ।
ਉੱਤੇ ਜਾ।
ਉਹ ਤਾਰ ਲੱਗ ਗਈ, ਤੂੰ ਪਾ ਦੇ।
ਥੜੀ ਲੱਗੇ।
ਥੜੀ ਲੱਗ ਗਈ ਪੈਣਾ ਦਾ। ਹਾਂ।
ਇੱਥੇ ਐਂ ਦੱਸਦਾ ਤੂੰ ਰੱਬ ਕੋਲੇ ਜੇ। ਇੱਥੇ ਰੱਬ ਕੋਲੇ ਆ ਤੂੰ।
ਕੈਮਰਾ ਐਂਗਲ ਪੂਰਾ ਸੈੱਟ ਕਰ।
ਆਇਆ ਇਹ ਰੱਬ ਕੋਲੇ ਆ ਤੁਸੀਂ।
ਇਹ ਗੱਲਾਂ ਕਰਦਾ। ਆਂਦਾ ਪਾ ਕੇ।
ਆ ਵੇਖ ਲਾ ਭਾਵੇਂ। ਰੱਬ ਤੇ ਨਾਲ ਹੀ ਆ ਤੁਹਾਡੇ। ਰੱਬ ਨੂੰ ਹੱਥ ਲਾਉਣ ਚੱਲਿਆ ਤੂੰ।
ਖਿੱਚਣੀ ਬਣੀ ਧਾਰ ਖਿੱਚਣੇ ਇੱਥੇ ਉੱਤੇ ਰਹਿਣਾ।
ਫੜਾ ਦੇ ਇੱਧਰ। ਐਨ ਫੜਾ ਸੁੱਖ। ਐਨ ਨੂੰ ਫੜਾ ਦਾ।
ਰੁਕ ਜਾ ਯਾਰ।
ਉਹ ਗੋਰਿਆ ਥੱਲੇ ਸਿਰ ਜਾ ਕਰ, ਉਹ ਤੇਰੇ
ਗਲਤ ਖਿੱਚਦੇ ਤੇ ਗਲਤ ਖਿੱਚਦੇ ਜੋ ਖਿੱਚਣੀ ਕਿਉਂ ਤਾਰ ਦੱਸੋ ਪਹਿਲਾਂ ਮੈਨੂੰ।
ਆਪਾਂ ਇਹਨੂੰ ਟੈਟ ਹੀ ਕਰਨਾ ਵਾ।
ਆ ਵੀਰ ਨੂੰ ਕਹ ਛੱਡ ਦੇ, ਆ ਵੀਰ ਨੂੰ ਕਹ ਛੱਡ ਦੇ।
ਬਾਹ ਭਾਈ, ਬਾਹ ਭਾਈ।
ਖਿੱਚ ਵੀਰ। ਹੁਣ ਮੈਂ ਥੱਲੇ ਆਉਣ ਲੱਗਾ ਜੇ ਬਸ ਨਾ।
ਲਾਗੇ ਲਾਗੇ ਹੋ, ਲਾਗੇ ਲਾਗੇ ਹੋ। ਹਾਂ।
ਵਾਹ ਵਾਹ।
ਇਹਨੂੰ ਮਾਰ ਇੱਥੇ ਵਾਲ।
ਮਾਰ ਮਾਰ ਕੇ ਤਾਂ।
ਇੱਥੇ ਇਹਦੇ ਹੱਥ ਰੱਖੋ ਯਾਰ, ਵਿਚਾਰ ਦਾ ਪੈਰ ਸਹੀ ਹੋਵੇ ਜਾਂ ਇਸ ਤਰ੍ਹਾਂ।
ਆਹੋ, ਸਹੀ ਪੈਰ ਸਹੀ ਆਉਂਦੇ ਪਏ।
ਉਹ ਤਾਰ ਫੜ ਕੇ ਉਹਦੇ ਝੂਟ ਜਾ।
ਘੁਮਾਈ ਜਾ ਇਹਨੂੰ।
ਛੱਡਦਾ ਹੀ ਇਹਨੂੰ ਛੱਡਣਾ ਨਾ, ਇਹਨੂੰ ਘੁਮਾਉਣਾ ਵਾ।
ਵਾਲ ਦੇ ਮੜਾ ਗੁੜ ਲਾ ਲਈਏ।
ਓਕੇ।
ਸਹੀ ਲਿਆ
ਨਹੀਂ ਬਲੌਗ ਬੰਦੇ।
ਚੱਲ ਵੀਰ।
ਹਾਂ।
ਬਹਿ ਜਾ, ਬਹਿ ਜਾ, ਬਹਿ ਜਾ।
ਹੁਣ ਬੜੇ ਵਲੋਗ।
ਘਰ ਵੀ ਨਾ ਇੰਨਾ ਪਾਈ ਨਾ ਦਸਤਾ ਲੈ ਜਾ ਅੰਦਰ ਹੀ।
ਆ ਸੰਗਲ ਦੇ ਪਰੇ ਰੱਖੋ।
ਤੇ ਕੋਈ ਨਹੀਂ, ਹੁਣ ਕੁੱਟ ਕੇ ਅੜ ਲਓ ਫਿਰ, ਕਿਹੜੀ ਗੱਲ ਆ।
ਬੰਦਾ ਵਾਲਾ ਖਿੱਚ ਇਦਾਂ ਇਹਦੇ ਵਿੱਚ।
ਜਿੰਨਾ ਕੋਲ ਇਹ ਬਥੇਰੇ ਇੱਥੇ ਲੰਮੇ ਆ। ਦੇਵਾਂ ਉਹ ਤੇ ਫੜ ਕੇ ਕੋਈ।
ਉਹ ਧਿਆਨ ਨਾਲ ਬਹੂ।
ਉਹ ਹੈਗੀ ਬੱਲੀ ਜੀ।
ਤਾਂ ਪਰੇ ਜੋੜ।
ਛੱਡ ਦਈਏ।
ਲੱਕੜ ਲਿਆਓ, ਗੁੱਲਾ ਨਹੀਂ ਸਗੋਂ।
ਪਈ ਲੱਕੜ।
ਧਿਆਨ ਨਾਲ ਬਹੂ।
ਮਾਰਿਆ ਸੰਗੇ ਪਾ, ਪਰੇ ਜਾ, ਪਰੇ ਜਾ, ਪਰੇ ਪਰੇ ਜਾ।
ਇੱਧਰ।
ਇੱਥੇ ਗੋਰੇ ਮਾਰੋ ਟੋਆ ਥੱਲੇ ਹੋਈ।
ਉਹ ਵੀ ਹੈਗਾ ਗੱਟੂ ਜਿਹਾ।
ਉਹ ਥੱਲੇ ਲੈ।
ਟੋਆ ਮਾਰ ਕੇ ਤੇ ਵਿੱਚ ਉਹਦੇ ਲੱਕੜ ਲੁੱਕੜ ਰੱਖ ਲਈ।
ਲੱਕੜ ਲਿਆਉਣੀ ਪਊਗੀ ਫਿਰ ਹੁਣ।
ਇਹ ਮਜ਼ਾ ਮਜ਼ਾ ਲਿਆਉਣੀ ਰੱਖਿਆ।
ਨਹੀਂ ਐ ਜਿੱਦਾਂ ਕਿਆ ਮਾਰ।
ਉਹ ਹੈਲੋ ਮਿਸਟਰ ਕੈਮਰਾਮੈਨ, ਬਲੌਗ ਕਿੱਥੇ ਜਾਣ ਡਿਆ?
ਬਸ ਕਰ, ਬਾਅਦ ਫਿਰ।
ਬਸ ਪਾ ਦੀ, ਹੋਰ ਕਿ ਬੜੀ ਆ।
ਭਾਈ।